ਅਸੀਂ ਅਮਰਿਤਪਾਲ ਦੇ ਨਾਲ ਉਸ ਇਸ਼ੂ ਤੇ ਥੋੜਾ ਵੱਡਾ ਇਸ਼ੂ ਬਣਾ ਚੁੱਕਣਾ ਚਾਹੁੰਦੇ ਆ ਕਿ ਜਿਹੜੀ ਬੋਲਣ ਦੀ ਆਜ਼ਾਦੀ ਹੈ ਕਿਉਂਕਿ 90% ਜਿਹੜਾ ਮਟੀਰੀਅਲ ਅਮਰਿਤਪਾਲ ਦੇ ਖਿਲਾਫ ਹੁਣ ਪੇਸ਼ ਕਰ ਰਹੇ ਨੇ ਜਾਂ ਇਹਨਾਂ ਨੇ ਦੂਜੇ ਡਿਟੈਂਸ਼ਨ ਆਰਡਰ ਵਿੱਚ ਪੇਸ਼ ਕੀਤਾ ਸੀ ਉਹ ਬੋਲਣ ਦੇ ਸੀ ਕਿ ਤੁਸੀਂ ਫੇਸਬੁੱਕ 'ਚ ਨਹੀਂ ਬੋਲ ਸਕਦੇ ਉਹਦੇ ਹੱਥੀਂ ਨਹੀਂ ਬੋਲ ਸਕਦੇ ਤੁਸੀਂ ਟੈਲੀਫੋਨ ਤੇ ਆਪਣੇ ਪਰਿਵਾਰ ਨਾਲ ਬੋਲੋਗੇ ਉਹਨੂੰ ਵੀ ਮਟੀਰੀਅਲ ਬਣਾਇਆ ਜਾਏਗਾ ਤੁਸੀਂ ਕਿਸੇ ਨੂੰ ਦੋਸਤਾਂ ਉਹਦੀ ਆਡੀਓ ਰਿਕਾਰਡਿੰਗ ਕਿਸੇ ਨੇ ਅਪਲੋਡ ਕਰਤਾ ਉਹ ਵੀ ਤੁਹਾਡੇ ਖਲਾਫ ਮਟੀਰੀਅਲ ਬਣ ਜਾਂਦਾ ਪਰ ਜਿਹੜੀ ਬੇਸਿਕ ਜਿਹੜੂ ਆਪਾਂ ਇੰਨਾ ਜਿਆਦਾ ਸੇਕ੍ਰੀਟ ਮੰਨਦੇ ਆ ਕਿ ਜੇ ਜਿਹੜੇ ਬੋਲਣ ਦੀ ਆਜ਼ਾਦੀ ਨਾਲ ਮੁਲਕ ਵਿੱਚ ਬਚੇ ਉੱਤੇ ਫਿਰ ਜੀਣ ਦਾ ਕੀ ਫਾਇਦਾ ਇਹ ਆਪਾਂ ਬਾਅਦ ਕਹਿੰਦੇ ਕਿ ਜਿਹੜਾ ਬੋਲਣ ਦੇ ਮਨੁੱਖਾ ਜਾਨਵਰ ਚ ਇੰਨੇ ਫਰਕ ਹੈ ਕਿ ਆਦਮੀ ਬਿਨਾਂ ਆਜ਼ਾਦੀ ਤੋਂ ਜੀ ਨਹੀਂ ਸਕਦਾ ਉਹ ਗੱਲ ਕਰੇਗਾ ਉਹ ਕੁਛ ਨਾ ਕੁਛ ਕਰੇਗਾ ਤੋ ਉਸ ਕਰਕੇ ਜੇ ਆਪੇ ਇਹ ਇਹ ਜਿਹੜਾ ਅੰਮ੍ਰਿਤਪਾਲ ਦਾ ਮਾਮਲਾ ਸ਼ੁਰੂ ਜਿੱਥੋਂ ਮਰਜੀ ਹੋਇਆ ਹੋਵੇ ਖੁੰਤਾ ਇਹ ਬੋਲਣ ਦੀ ਆਜ਼ਾਦੀ ਤੇ ਖੜਾ ਹੋ ਗਿਆ ਕਿਉਂਕਿ ਪ੍ਰੀਵੈਂਟਿਵ ਰੀਟੈਂਸ਼ਨ ਐਕਟ ਸਾਡੇ ਮੁਲਕ ਵਿੱਚ ਸ਼ੁਰੂ ਤੋਂ ਹੀ ਪੋਲਿਟੀਕਲ ਡਿਸੈਂਟ ਦੇ ਖਿਲਾਫ ਲੱਗਦਾ ਰਿਹਾ ਪੋਲਿਟੀਕਲ ਡਿਸੈਂਟ ਦਾ ਮਤਲਬ ਹੈ ਜਿੰਨੇ ਜਿੰਨਾ ਜਿਹਦੇ ਕੋਲ ਪੋਟੈਂਸ਼ੀਅਲ ਹੈ ਪੋਲਿਟੀਕਲ ਪੋਟੈਂਸ਼ੀਅਲ ਹੈ ਕਿ ਜਿਹੜੀ ਐਗਜ਼ਿਸਟਿੰਗ ਲੀਡਰਸ਼ਿਪ ਨੂੰ ਚੈਲੰਜ ਦੇ ਸਕਦੇ ਚਾਹੇ ਹੋ ਏ ਕੇ ਗੋਪਾਲਨ ਸੀ ਜਦੋਂ ਕਾਮਨਿਸਟ ਲੀਡਰਸ਼ਿਪ ਚੈਲੰਜ ਕਰ ਰਹੀ ਸੀ ਜਵਾਲਾ ਨਹਿਰੂ ਨੂੰ ਚਾਹੇ ਉਹ ਕਾਮਨਿਸਟ ਪਾਰਟੀ ਆਫ ਮਾਰਕਸਿਸ ਸੀ ਜਿਹਨੇ ਕੇਰਲਾ ਚ ਪਹਿਲੇ ਇਲੈਕਟਡ ਗਵਰਨਮੈਂਟ ਬਣਾਈ ਉਦੋਂ ਵੀ ਪ੍ਰੀਵੈਂਟਿਵ ਟੈਂਸ਼ਨ ਐਕਟ ਸਭ ਤੋਂ ਜ਼ਿਆਦਾ ਸੀਪੀਐਮ ਐਮਐਲਏਸ ਐਮਪੀਸ ਤੇ ਲੱਗਾ ਔਰ ਇਹਨਾਂ ਵੱਡਾ ਮਸ਼ਹੂਰ ਕੇਸ ਹੋਇਆ ਏ ਕੇ ਗੋਪਾਲਨ ਉਸ ਤੋਂ ਹੀ ਸਾਡੇ ਜੁਡੀਸ਼ੀ ਦੀ ਜਿਹੜੀ ਦਿਸ਼ਾ ਸੀ ਨਾ ਉਹ ਗਲਤ ਹੋ ਗਈ ਕਿ ਸਿਵਲ ਲਿਬਰਟੀਜ਼ ਪ੍ਰੀਵੈਂਟਿਵ ਟੈਂਸ਼ਨ ਇੱਕ ਤਰ੍ਹਾਂ ਦਾ ਲੈਜੀਟਿਮੇਟ ਹੋ ਗਿਆ ਉਸ ਤੋਂ ਬਾਅਦ ਸਰਕਾਰ ਨੇ ਬਹੁਤ ਯੂਜ਼ ਕੀਤਾ ਜੂਜ਼ ਕੀਤਾ ਐਮਰਜੈਂਸੀ ਵਿੱਚ ਬਹੁਤ ਇਸਤੇਮਾਲ ਹੋਇਆ ਕੁਨ ਵੀ ਇਸਤੇਮਾਲ ਹੋ ਰਿਹਾ ਉਸ ਤੋਂ ਵੀ ਜ਼ਿਆਦਾ ਹੋ ਰਿਹਾ ਅਮਰਿਤਪਾਲ ਦਾ ਸਿੱਧਾ ਇਗਜ਼ਾਮਪਲ ਹੈ ਅਮਰਿਤਪਾਲ ਦਾ ਤੁਸੀਂ ਪਹਿਲੀ ਜੇ ਡਿਟੈਂਸ਼ਨ ਚਾਹੇ ਕਹਿ ਸਕੋ ਕਿ ਪੁਲਿਸ ਸਟੇਸ਼ਨ ਤੇ ਹਮਲਾ ਕੀਤਾ ਮਗਰ ਉਸ ਤੋਂ ਬਾਅਦ ਅਗਲੇ 2.5 ਸਾਲ ਤੱਕ ਤੁਸੀਂ ਐਸੇ ਬਹਾਨੇ ਰੱਖੇ ਛੱਡਣਾ ਔਰ ਜਿਹੜਾ ਹੁਣ ਮਟੀਰੀਅਲ ਯੂਜ਼ ਕੀਤਾ ਕਰ ਰਹੇ ਉਹ ਤਾਂ ਸਵਾਏ ਫੇਸਬੁਕ ਐਕਸਪ੍ਰੈਸ਼ਨ ਤੇ ਹੋਰ ਕੋਈ ਨਹੀਂ ਭਾਈ ਸਾਹਿਬ ਸਿਰਫ ਥਰਡ ਜਿਹੜਾ ਗਰਾਉਂਡਸ ਆਇਆ ਉਹ ਸਿਰਫ ਸੋਸ਼ਲ ਮੀਡੀਆ ਤੋਂ ਲੈ ਕੇ ਨਹੀਂ ਉਹ ਸੈਕੰਡ ਵਾਲਾ ਤਾਂ ਪ੍ਰੈਕਟੀਕਲੀ ਥਰਡ ਵਿੱਚ ਇਹਨਾਂ ਨੇ ਕੀ ਪਾਇਆ ਕਿ ਜਿਹੜੇ ਬੰਦੇ ਨੇ ਛੱਟਦਾ ਉਹਨਾਂ ਨੂੰ ਕਿਸੇ ਕੇਸ ਵਿੱਚ ਇਨਵੋਲ ਕੀਤਾ ਹੈ ਤਾਂ ਉਹਨਾਂ ਦੇ 161 ਦਿਆਂ ਸਟੇਟਮੈਂਟ ਹੈ ਜਿਹੜੇ ਵਿਟਨੈਸ ਨੇ 161 ਦਿਆਂ ਸਟੇਟਮੈਂਟ ਹੈ ਕਿ ਜਿਹੜਾ ਮਰਡਰ ਹੋਇਆ ਇਹ ਜੋ ਅਮਰਿਤਪਾਲ ਵੀ ਇਨਵੋਲ ਸੀ ਹੁਣ ਹਰ ਕ੍ਰਾਈਮ ਜਿਹੜਾ ਹੋਇਆ ਹੈ ਪਿਛਲੇ ਸਾਲ ਤੋਂ ਉਹ ਸਭ ਵਿੱਚ ਅਮਰਿਤਪਾਲ ਦਾ ਕਨਸਪੀਰੇਟਰ ਆ ਉਹਨੇ ਹਾਬ ਤੱਕ ਇਤਨਾ ਨਹੀਂ ਹਾਬ ਤੱਕ ਜੇਲ੍ਹ ਵਿੱਚ ਬੈਠਾ ਉਹਨੂੰ ਕਿਦਾਂ ਲਿੰਕ ਕਰੀਏ ਤਾਂ ਕਿਸੇ ਨਾ ਕਿਸੇ ਗਵਾਹ ਤੋਂ ਕਹਿੰਦੇ ਆ 161 ਦਿਆਂ ਸਟੇਟਮੈਂਟ 99% ਪੁਲਿਸ ਆਪ ਲਿਖਦੀ ਹੈ ਇਹ ਆਪਾਂ ਨੂੰ ਪਤਾ ਐਜ਼ ਅ ਲਾਇਰ ਪਤਾ ਤੁਹਾਨੂੰ ਐਜ਼ ਅ ਜਰਨਲਿਸਟ ਪਤਾ ਹੋਏਗਾ ਕਿ ਉਦੇਸ਼ ਕੋਈ ਸਨੀਚਰ ਦੀ ਲੋੜ ਨਹੀਂ ਹੈ ਇਹ ਕੋਰਟ ਵੀ ਜਦੋਂ ਟ੍ਰਾਇਲ ਜਾਂਦਾ ਉਦੋਂ ਪਤਾ ਲੱਗਦਾ ਕਿ ਕਿੰਨੀ ਸੱਚੀ 166 166 ਵਿੱਚ ਸੈਕਸ਼ਨ 166 ਦੀ ਸਟੇਟਮੈਂਟ ਸੱਚੀ ਹੈ ਕਿ ਝੂਠੀ ਹੈ ਪੁਲਿਸ ਵਾਲ ਨੇ ਆਪਣੇ ਆਪ ਲਿਖੀ ਹੈ ਜਾਂ ਗਵਾਹ ਨੇ ਐਕਚੁਅਲੀ ਗਵਾਹੀ ਦਿੱਤੀ ਹੈ ਇਹ ਉਸ ਵੇਲੇ ਪਤਾ ਲੱਗਦਾ ਹੈ ਤੇ ਇਸ ਕਰਕੇ ਹੁਣ ਉਹਨਾਂ ਨੇ ਉਹਦਾਂ ਦੀਆਂ ਸਟੇਟਮੈਂਟਾਂ ਇਕੱਠੀਆਂ ਕਰ ਲਈਆਂ ਕਿ ਜੀ ਅਮਰਿਤਪਾਲ ਉਸ ਸ਼ਰਜੰਤਰ ਵਿੱਚ ਵੀ ਸ਼ਾਮਲ ਸੀ ਅਮਰਿਸ਼ਪਾਲ ਕਿਤੇ ਹੋਲ ਮਾਰਡਰ ਉਹਦੇ ਚ ਸ਼ਾਮਿਲ ਸੀ ਉਹ ਜੇਲ੍ਹ ਵਿੱਚ ਬੈਠਾ ਹੈ ਨਾ ਪਾਵਰਫੁਲ ਸੀ ਜਾਂ ਇੰਨਾ ਤਗੜਾ ਹੈ ਕਿ ਜੇਲ੍ਹ ਵਿੱਚ ਬੈਠਾ ਹੀ ਉਹ ਇੰਟਰਨੈਸ਼ਨਲ ਲੈਵਲ ਤੇ ਸ਼ਰਜੰਤਰ ਰਚ ਰਿਹਾ ਸਰਕਾਰ ਦੇ ਖਿਲਾਫ ਮਾਰਡਰ ਕਰਵਾ ਰਿਹਾ ਹੈ ਔਰ ਜਿਹੜਾ ਐਕਚੁਅਲੀ ਕਰਵਾ ਰਿਹਾ ਲਾਰੈਂਸ ਬਿਸ਼ਨੋਈ ਉਹਦੇ ਉੱਤੇ ਪ੍ਰੀਵੈਂਟਿਵ ਡਿਟੈਂਸ਼ਨ ਕਦੀ ਨਹੀਂ ਲੱਗੀ ਜਿਹੜਾ 66 ਕੇਸਾਂ ਵਿੱਚ ਅੰਦਰ ਹੈ ਉਹਦੇ ਖਿਲਾਫ ਤੁਸੀਂ ਕਦੀ ਨਹੀਂ ਸੋਚਿਆ ਕਿ ਪ੍ਰੀਵੈਂਟਿਵ ਡਿਟੈਂਸ਼ਨ ਲਾਈ ਜਾਵੇ ਮਗਰ ਅਮਰਿਤਪਾਲ ਦੇ ਖਿਲਾਫ ਲਾ ਰਹੇ ਇਹ ਇਹ ਬੇਸਿਕਲੀ ਇਸ਼ੂ ਹੈ ਕਿ ਜੇ ਹੁਣ ਸਿਵਲ ਲਿਬਰਟੀਜ਼ ਦਾ ਇਸ਼ੂ ਬਣ ਗਿਆ ਉਹਨੇ ਅੰਮ੍ਰਿਤਪਾਲ ਦਮ ਰਿਆ ਉਹਨੇ ਖਾਲਸਾ ਸਿੰਘ ਸ਼ੋਹਿੰਦਿਆ ਹੋਂ ਤਾਂ ਬੇਸਿਕ ਹੈ ਕਿ ਜੇ ਤੁਹਾਨੂੰ ਸਰਕਾਰ ਨੂੰ ਕਿਸੇ ਤੋਂ ਡਰ ਲੱਗਦਾ ਹੈ ਸਰਕਾਰ ਦੀ ਮੌਜੂਦਾ ਸਰਕਾਰ ਨੂੰ ਤਾਂ ਇੱਕ ਇਸ ਤੋਂ ਨਵੀਂ ਇਸ ਤੋਂ ਹੀ ਡਰ ਲੱਗਦਾ ਉਹਨਾਂ ਨੂੰ ਹੁਣ ਸ਼੍ਰੋਮਣੀ ਕਾਲੇ ਦਲ ਤੋਂ ਡਰਨੇ ਲੱਗਦਾ ਉਹਨਾਂ ਨੂੰ ਕਾਂਗਰਸ ਤੋਂ ਡਰਨੇ ਲੱਗਦਾ ਇਹ ਇੱਕ ਪੋਲੀਟੀਕਲ ਫੋਰਸ ਬਣ ਕੇ ਅਮਰਜ ਹੋਈ ਹੈ ਤੇ ਉਸ ਕਰਕੇ ਜੇ ਤੁਸੀਂ ਲਾਅ ਦਾ ਇਸਤੇਮਾਲ ਕਰੋਗੇ ਤਾਂ ਬਦਨਾਮ ਵੀ ਹੋਵੋਗੇ ਪਰ ਤੁਸੀਂ ਇੱਕ ਬੜਾ ਗਲਤ ਮੈਸੇਜ ਦੇ ਰਹੇ ਹੋ ਯੂਥ ਨੂੰ ਕਿ ਯੂਥ ਨੂੰ ਮੈਸੇਜ ਕੀ ਜਾ ਰਿਹਾ ਕਿ ਯਾਰ ਕਾਨੂੰਨ ਨਾਲ ਕੁਝ ਨਹੀਂ ਬੰਦਾ ਹਾਈ ਕੋਰਟ ਜਾ ਕੇ ਕੁਝ ਨਹੀਂ ਬੰਦਾ ਤੁਸੀਂ ਕਿਸ ਪਾਉਨੇ ਹੋ ਸਾਲ ਪਰ ਉਹ ਲਟਕਦਾ ਰਹਿੰਦਾ ਹੈ ਵਕੀਲ ਵੀ ਥੱਕ ਜਾਂਦਾ ਹੈ ਕੋਰਟ ਫੈਸਲਾ ਦੇ ਨਹੀਂ ਪਾਉਂਦੀ ਫਿਰ ਅਗਲਾ ਡਿਟੈਂਸ਼ਨ ਹੋ ਜਾਂਦਾ ਫੇ ਅਗਲੀ ਵਾਰ ਤੁਸੀਂ ਫਿਰ ਕਰਦੇ ਹੋ ਦੋ ਵਾਰ ਤਾਂ ਹੋ ਚੁੱਕਾ ਹੈ ਹੁਣ 3 ਇਸੀ ਵਾਰ ਸਾਨੂੰ ਵੀ ਕੋਈ ਜੋਸ਼ ਨਹੀਂ ਹੈ ਕਿ ਆਰਡਰ ਨੂੰ ਚੈਲੰਜ ਕਰਾਂਦਾ ਕਰਾਂਗੇ ਕਿਉਂਕਿ ਕਾਨੂੰਨੀ ਰਾਹ ਹੈ ਮਗਰ ਜੋਸ਼ ਇਹ ਹੁੰਦਾ ਕਿ ਜੇ ਤੁਹਾਨੂੰ ਲੱਗਦਾ ਕਿ ਇਮੀਜੇਟਲੀ ਪ੍ਰਕਿਰਿਆ ਨਹੀਂ ਫਾਸਟ ਹੈ ਜੇ ਤੁਸੀਂ ਕਹਿੰਦੇ ਕਿ ਪ੍ਰੀਵੈਂਟਿਵ ਟੈਂਸ਼ਨ ਇੰਨਾ ਹੈ ਇੰਨੀ ਜ਼ਿਆਦਾ ਐਕਸਟ੍ਰੀਮ ਸਿਚੁਏਸ਼ਨ ਵਿੱਚ ਇਸਤੇਮਾਲ ਕਰਨਾ ਹੈ ਤੇ ਜੇ ਗਲਤ ਇਸਮਾਲ ਕੀਤਾ ਤਾਂ ਤੁਹਾਨੂੰ ਰੈਮੇਡੀ ਵੀ ਬੜੀ ਫਾਸਟ ਚਾਹੀਦੀ ਹੈ ਜੁਡੀਸ਼ੀਅਲ ਰੈਮੇਡੀ ਉਹਨਾਂ ਹਾਲਾਤਾਂ ਦੇ ਵਿੱਚ ਉਸ ਤਰ੍ਹਾਂ ਇਸ ਪ੍ਰੋਸੈਸ ਫਾਸਟ ਨੇ ਹੋਣਾ ਮੈਂ ਸਭ ਜਿਹੜਾ ਤੀਸਰੇ ਅੰਸ਼ ਨੂੰ ਤੁਸੀਂ ਗੱਲ ਕਰ ਰਹੇ ਹੋ ਕਿ ਬਿਆਨਾਂ ਦੇ ਸਟੇਟਮੈਂਟਸ ਹੈਗੇ ਇਟ ਸਟੇਟਮੈਂਟਸ ਇਹਨਾਂ ਦੀਆਂ ਹੈਗੀਆਂ ਨੇ ਕਿਹੜਾ ਜਿਹੜੇ ਐਨਐਸਐਚ ਉਹਨਾਂ ਦੇ ਨਾਲ ਸੀਗੇ ਉਹਨਾਂ ਚ ਉਹਨਾਂ ਦੀ ਵੀ ਸਟੇਟਮੈਂਟਸ ਨਹੀਂ ਹੈਗੀਆਂ ਉਹਨਾਂ ਚ ਵੀ ਕੋਈ ਸ਼ੱਕ ਨਹੀਂ ਕਿ ਇਹਨਾਂ ਦੇ ਸਟੇਟਮੈਂਟਸ ਉਹ ਦਸਤੋਂ ਪੜੀਆਂ ਸਾਰੀਆਂ ਤੇ ਸਟੇਟਮੈਂਟਾਂ ਪੜੀਆਂ ਸਟੇਟਮੈਂਟਸ ਉਹਨੇ ਜਿਹੜੇ ਬੁੱਕਸ ਨਹੀਂ ਆ ਰਹੀਆਂ ਸੀ ਨਾ ਕਿ ਉੱਥੇ ਵੀ ਫੈਕਸ਼ਨ ਬਣ ਗਏ ਇਹ ਤਾਂ ਜਾਨੀ ਅਲੱਗ ਹੋ ਗਏ ਸੀ ਡਰੂਗੜ ਜੀ ਅਹ ਮਗਰ ਪ੍ਰੀਵੈਂਟਿਵ ਟੈਂਸ਼ਨ ਦਾ ਗਰਾਊਂਡ ਬਣਾਉਣਾ ਹੁਣ ਜਿਹੜੀ ਸਟੇਟਮੈਂਟ ਸਾਡੇ ਕੋਲ ਆਈ ਇੱਕ ਤਾਂ ਸੁਖਪ੍ਰੀਤ ਜੀ ਹੈ ਜੀ ਇੱਕ ਸਟੇਟਮੈਂਟ ਆ ਭਲਵਿੰਦਰ ਸਿੰਘ ਤਲਵਾਰਾ ਦੀ ਸਵਰਨ ਸਵਸ ਸਵੰਤ ਸੁਤੰਤਰ ਦੀਪ ਦੀ ਅਰਸ਼ ਅਰਸ਼ਦੀਪ ਸਿੰਘ ਗਿੱਲ ਦੀ ਜਿਹੜਾ ਸੋ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਇਕੱਠੀਆਂ ਕੀਤੀਆਂ ਨੇ ਜਿਹੜੀਆਂ ਕਿ ਅੰਮ੍ਰਿਤਪਾਲ ਦੇ ਅਰੋੜ ਦੇ ਇੱਕ ਅਨਨੌਣ ਬੰਦੇ ਦੇ ਵਿੱਚ ਉਹ ਕਹਿੰਖੇ ਜੀ ਡਿਸਕਸ਼ਨ ਕਿਸੇ ਨੇ ਆਡੀਓ ਹਾਂ ਆਡੀਓ ਆਡੀਓ ਹੈਗੀ ਹੈ ਤੇ ਇੱਕ ਲੈਟਰ ਨੰਬਰ ਇਹ ਇਸ਼ੂ ਰਿਗਾਰਡਿੰਗ ਅਨੰਦਪੁਰ ਖਾਲਸਾ ਫੌਜ ਇਹ ਲੈਟਰ ਕਿਹਦੀ ਹੈ ਕਿ ਐਡੀਸ਼ਨਲ ਡੀਜੀਪੀ ਦੀ ਇੰਟੈਲੀਜੈਂਸ ਜੇ ਤੁਸੀਂ ਇੰਟੈਲੀਜੈਂਸ ਰਿਪੋਰਟਾਂ ਦੇ ਭੇਜਦੇ ਰਹੋ ਤਾਂ ਫਿਰ ਤਾਂ ਤੁਹਾਨੂੰ ਸਭ ਕੁਝ ਹੀ ਇੰਟੈਲੀਜੈਂਸ ਦਾ ਬੇਸਿਕ ਮਤਲਬ ਹੁੰਦਾ ਕਿ ਅੰਦਾਜ਼ਾ ਹੁੰਦਾ ਇੰਟੈਲੀਜੈਂਸ ਕਦੇ ਐਵੀਡੈਂਸ ਨਹੀਂ ਮੰਨਿਆ ਸਿਰਫ ਸਟੇਟਮੈਂਟਸ ਹੀ ਆਗੀਆਂ ਨੇ ਕੋਈ ਐਵੀਡੈਂਸ ਨਹੀਂ ਕੋਈ ਹੋਰ ਕੋਈ ਐਡਾ ਐਡਾ ਦਾ ਐਵੀਡੈਂਸ ਤਾਂ ਇਹ ਦਿਖਿਆ ਨਹੀਂ ਸਾਨੂੰ ਜਿਹੜਾ ਪੇਜ ਤੁਸੀਂ ਹੁਣੇ ਦੇਖ ਸਕਦੇ ਕਿੰਨਾ ਛੋਟਾ ਹੈ ਪਹਿਲਾਂ ਤਾਂ ਐਡੀ ਵੱਡੀ ਕਿਤਾਬ ਸੀ ਜਿੰਨੇ ਬੰਦਿਆਂ ਦੀ ਸਟੇਟਮੈਂਟਸ ਆ ਗਈਆਂ ਉਹ ਕਿੰਨੇ ਕੇਸਾਂ ਇੱਕ ਤਾਂ ਚਲਾਨ ਦੀ ਕਾਪੀ ਲਾ ਦਿੱਤੀ ਇਹਨਾਂ ਨੇ ਐਫਆਈਆਰ 159 ਦੇ ਐਫਆਈਆਰ 159 ਜੇਲ੍ਹ ਨੂੰ 12 ਮਾਰਚ 25 ਨੂੰ ਦਿੱਤਾ ਚਲਿਆ ਪਰ ਇਹਨਾਂ ਮਦਰ ਕੇਸ ਇਹਨਾਂ ਮਦਰ ਕੇਸ ਜਿੱਥੇ ਚਲਾਨ ਦਾ ਮਦਰ ਕੇਸ ਇੱਕ ਤਾਂ ਪੂਰੀ ਚਲਾਨ ਦੀ ਕਾਪੀ ਲਾ ਦਿੱਤੀ ਇੱਕ ਹੋ ਗਿਆ ਫਿਰ ਉਹਦੇ ਵੀ ਸਟੇਟਮੈਂਟ ਲਾ ਦਿੱਤੀ ਸੁਖ ਸੇਮ ਕੇਸ ਇਨ ਸਟੇਟਮੈਂਟ ਹਰਪ੍ਰੀਤ ਕਾਰਦੀ ਵਿਕਰਮਜੀਤ ਦੀ ਸੁਖਪ੍ਰੀਤ ਦੀ ਆ ਛੋਟਾ ਜਿਹਾ ਮਟੀਰੀਅਲ ਹੈ ਫਿਰ ਆਦੀ ਇੱਕ ਆਡੀਓ ਕਨਵਰਸੇਸ਼ਨ 56 ਮਿੰਟ ਦੀ ਅਮਰਿਤਪਾਲ ਤੇ ਸੁਖਪ੍ਰੀਤ ਦੇ ਨਾਲ ਆ ਸਟੋਰ ਐਂਡ ਡਰਾਈਵ ਤੇ ਫਿਰ ਚ 56 ਮਿੰਟ ਦੇ ਲਾਤੇ ਅਮਰਿਤਪਾਲ ਤੇ ਉਹਦੀ ਦਵਾਰ ਲਾਤੇ ਦੋ ਵਾਰ ਲਾਤੇ ਗਲਤ ਨਾਲ ਫਿਰ ਆਡੀਓ ਕਲਿੱਪ ਹੈ 39 ਸੈਕਿੰਡਸ ਦੀ ਅਮਰਿਤਪਾਲ ਤੇ ਕਰਨ ਉਹਨਾਂ ਬੰਦੇ ਦੇ ਰਿਗਾਰਡਿੰਗ ਡਿਸਕਸ਼ਨ ਟੂ ਕਿਲ ਪਲਵਿੰਦਰ ਸਿੰਘ ਤਲਵਾਰਾ ਕੋਨ ਸਾਡੇ ਕੋਲ ਕੋਈ ਤਰੀਕਾ ਨਹੀਂ ਹੈ ਟੈਕਨੀਕਲ ਤਰੀਕਾ ਹੈ ਕਿ ਹੁਣ ਇਹਨਾਂ इजीली ਬਣ ਜਾਂਦੇ ਇਦਾਂ ਦੇ ਆਡੀਓ ਕਲਿੱਪ ਆਪ ਬੱਚਾ ਵੀ ਬਣਾ ਲੈਂਦਾ ਜਿੱਦਾਂ ਦੀ ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਆ ਗਏ ਆ ਔਰ ਤੁਸੀਂ ਜੇ ਇਦਾਂ ਦੇ ਲਾ ਰਹੇ ਹੋ ਕਿ ਹਲੇ ਤੱਕ ਕੋਈ ਇਹਦੇ ਚ ਇਨਵੈਸਟੀਗੇਸ਼ਨ ਤਾਂ ਹੋਈ ਨਹੀਂ ਕਿਸੇ ਕੋਰਟ ਨੇ ਟੈਸਟ ਤਾਂ ਕਰਨਾ ਨਹੀਂ ਕੋਰਟ ਤਾਂ ਇਦਾਂ ਨੂੰ ਐਕਸੈਪਟ ਕਰੇਗੀ ਇਹ ਨੂੰ ਸੱਚ ਮੰਨ ਕੇ ਆਪਾਂ ਬੈਂਸ ਕਰਨੀ ਹੈ ਤਾਂ ਕਿੰਨਾ ਔਖਾ ਹੋ ਜਾਂਦਾ ਵਿਕਟਿਮ ਲਈ ਔਰ ਕਿੰਨਾ ਸਾਨ ਹੋ ਜਾਂਦਾ ਪੁਲਿਸ ਫੋਰਸ ਲਈ ਇਦਾਂ ਦਾ ਮਟੀਰੀਅਲ ਇਕੱਠੇ ਕਰਕੇ ਕਿਸੇ ਨੂੰ ਅੰਦਰ ਰੱਖਣਾ ਤੁਸੀਂ ਚੈਲੰਜ ਕਰਨ ਜਾ ਰਹੇ ਹੋ ਚੈਲੰਜ ਤਾਂ ਕਰਨਾ ਹੀ ਹੈ ਇਕ ਜਿਹੜਾ ਰਾਹ ਹੈ ਮਰਾ ਦੇ ਵਿੱਚ ਰਾਹ ਦੇ ਵਿੱਚ ਜਿਹੜਾ ਵਿਸ਼ਵਾਸ ਘਟਦਾ ਜਾ ਰਿਹਾ ਨਾ ਪਰਵਾਹ ਦਾ ਵੀ ਔਰ ਲੋਕਾਂ ਦਾ ਵੀ ਰਾਹ ਤਾਂ ਚਲੋ ਹੈ ਲੀਗਲ ਰਸਤਾ ਤਾਂ ਅਪਣਾਣਾ ਹੀ ਚਾਹੀਦਾ ਹੈ ਮਗਰ ਜੇ ਲੀਗਲ ਰਸਤੇ 'ਚ ਕੁਝ ਨਾ ਲੱਭੇ ਜੇ ਨੀਗਨ ਰਸਤੇ 'ਚ ਵਕੀਲ ਕਹਿਣ ਕਿ ਤੁਹਾਡਾ ਬਹੁਤ ਅੱਛਾ ਕੇਸ ਹੈ ਪਰ ਤੁਹਾਨੂੰ ਕੋਈ ਰੀਲੀਫ ਮਿਲੇ ਨਾ ਰੀਲੀਫ Banda ਕੋਈ ਹੋਵੇ ਨਾ ਕੇਸ ਤੁਸੀਂ ਕਰਦੇ ਰਹੋ ਤਾਂ ਫਿਰ ਹੌਲੀ-ਹੌਲੀ ਜਿਹੜਾ ਤੁਹਾਡਾ ਲੋਗ ਹੈ ਜੇ ਤੁਹਾਡੇ ਕਲਾਇੰਟਸ ਹੈ ਤੁਹਾਡੇ ਤੇ ਹਸਲ ਨਾ ਪੈਂਦੇ ਕਿ ਤੁਸੀਂ ਤਾਂ ਬਗੀਰ ਸਾਹਿਬ ਇਹ ਕਹਿੰਦੇ ਸੀ ਕਿ ਬੜਾ ਚੰਗਾ ਕੇਸ ਹੈ ਕਿ ਸੈਕੰਡ ਮੈਸੇਜ ਵੀ ਹਜੇ ਤੁਹਾਡਾ ਬੈਂਡਿੰਗ ਨਾ ਪਤਾ ਸੀ ਆ ਜੁਲਾਈ ਦੇ ਵਿੱਚ ਹਾਲਾਂਕਿ ਆਪਾਂ discuss ਹੋ ਗਿਆ ਆਪਾਂ ਕਿੰਨੇ ਮਹੀਨੇ ਬਹਿਸ ਚ ਕਰ ਚੁੱਕੇ ਹਾਂ ਉਹਦੇ ਵਿੱਚ ਕਿੰਨੀ ਵਾਰੀ ਬਹਿਸ ਹੋ ਚੁੱਕੀ ਹੈ ਸਟੇਟ ਆਫ ਪੰਜਾਬ ਨੇ ਕਿੰਨੇ ਵਾਰੀ ਟਾਈਮ ਲਿਆ ਬਾਅਦ ਆਖਰ ਦਿਨ ਫਿਰ ਲੈ ਲਿਆ ਔਰ ਫਿਰ ਜੁਲਾਈ ਵਿੱਚ ਚਲਾ ਗਿਆ ਇਸ ਤੋਂ ਪਤਾ ਲੱਗਦਾ ਨਾ ਕਿ ਜਿਹੜਾ ਜੁਡੀਸ਼ੀਅਲ ਪ੍ਰੋਸੈਸ ਸਾਡੇ ਸਾਡੇ ਕੇਸ ਜੇ ਪ੍ਰੀਵੈਂਟਿਵ ਟ੍ਰਾਂਜੈਸ਼ਨਲੀ ਬਿਲਕੁਲ ਉਸ ਪੀਂਣਾ ਨਹੀਂ ਚੱਲਦਾ ਜਿਸ ਹਿਸਾਬ ਨਾਲ ਬਣਾਇਆ ਟੂ ਬੇਸ ਹੋਈ ਅਸੀਂ ਇਹੋ ਕਿਹਾ ਸੀ ਕਿ ਆਪਾਂ ਲਾ ਦੇ ਬਟ ਕਹਿੰਦੇ ਸੀ ਕਿ ਕੁਝ ਮਹੀਨੇ ਵੀ ਤਾਂ ਹਾਈ ਕੋਰਟ ਨੂੰ ਦੱਸ ਦੇਣਾ ਜੇ ਸਰਕਾਰ ਨੇ ਗਲਤ ਵੀ ਲਾਤਾ ਤੁਹਾਨੂੰ ਇਮੀਜਲੀ ਛੱਡ ਦਿੱਤਾ ਜਾਏਗਾ ਉਹ ਗਲਤ ਤਾਂ ਨਹੀਂ ਨਾ ਹੁਣ ਜੇ ਤੁਹਾਨੂੰ ਤਿੰਨ ਤਿੰਨ ਸਾਲ ਆਪਣੇ ਹੀ ਡਿਸਕਾਸਟ ਜਾਂ ਰਿਟਨ ਨੂੰ ਡਿਸਾਈਡ ਕਰਨ ਲੱਗ ਜਾਂਗੇ ਤਾਂ ਫਿਰ ਕਿਵੇਂ ਇਹਦਾ ਇਹ ਪ੍ਰੋਸੈਸ ਕਿਵੇਂ ਰੀਅਲ ਹੋਏਗਾ ਕਦੋਂ ਤੱਕ ਫਾਈਲ ਹੋਏ ਫੋਲ ਸਾਨੂੰ ਜਲਦੀ ਇਸ ਲਈ ਨਹੀਂ ਹੈ ਕਿ ਪ੍ਰਾਣਾ ਕੇਸ ਵਿੱਚ ਚਲਾਈ ਵਿੱਚ ਪਿਆ ਹੈ ਤੇ ਹੁਣ ਜੂਨ ਵਿੱਚ ਬਣਾ ਕੇ ਚੰਗੇ ਤਰ੍ਹਾਂ ਪਾ ਦੇ ਇੱਕ ਬੰਦਾ ਸਭ ਸੋਸ਼ਲ ਮੀਡੀਆ 'ਤੇ ਤੁਸੀਂ ਗੱਲ ਕੀਤੀ ਕਿ ਸਸੇ ਕਈ ਗਰਾਉਂਡ ਸੇ ਕਿ ਅੰਮ੍ਰਿਤਪਾਲ ਤੇ ਕੁਝ ਲੋਕ ਬਗੇਲ ਸਿੰਘ ਦਾ ਨਾਮ ਆ ਰਿਹਾ ਹੈ ਅੱਗੇ ਹਿਟਲਿਸਟ ਹੈ 15 ਲੋਕਾਂ ਦੀ ਔਰ ਉਥੋਂ ਟਿਕਟੋਕ ਦੇ ਬਹਿ ਕੇ ਅਮਰੀਕਾ ਚੋਂ ਹੈ ਕਿ ਆ ਵੀ ਜੇ ਅੰਮ੍ਰਿਤਪਾਲ ਦੇ ਖਿਲਾਫ ਬੋਲੇਗਾ ਇਹ 15 ਲੋਕ ਹੈ ਹਨ ਉਹਨਾਂ ਨੂੰ ਸਿਕਿਉਰਟੀ ਵੀ ਦਿੱਤੀ ਗਈ ਹੈ ਨੇ ਉਹਦੇ ਬਾਰੇ ਉਹਦੇ ਬਾਰੇ ਮੈਨੂੰ ਸਾਨੂੰ ਕੋਈ ਪਰਸਨਲ ਜਾਣਕਾਰੀ ਵੀ ਨਹੀਂ ਹੈ ਨਾ ਇਹ ਕੋ ਮਟੀਰੀਅਲ ਹੈ ਕਿ ਕਿੰਨੀ ਸੱਚੀ ਹੈ ਝੂਠੀ ਹੈ ਕਹਾਣੀਆਂ ਤਾਂ ਬਹੁਤ ਸੋਹਣੀਆਂ ਹੈ ਪਰ ਜੇ ਕਹਾਣੀਆਂ ਦੇ ਸਿਰ ਤੇ ਤੁਸੀਂ ਕਿਸੇ ਨੂੰ ਅੰਦਰ ਰੱਖਣਾ ਉਹ ਤਾਂ ਨਹੀਂ ਨਾ ਹੈ ਇਹ ਹੁਣ ਜੇ ਕਿ ਰਿਵਿਊ ਬੋਰਡ ਬਣਾਉਣਾ ਤੁਸੀਂ ਉਹਨਾਂ ਜੱਜਾਂ ਦਾ تین ਜੱਜਾਂ ਦਾ ਉਹ ਜੇ ਕਹਾਣੀਆਂ ਤੇ ਯਕੀਨ ਕਰਕੇ ਤੁਹਾਨੂੰ ਅਪਰੂਵਲ ਦੇਈ ਜਾਂਦੇ ਨੇ ਆਟੋਮੈਟਿਕਲੀ ਤੇ ਇਹ ਇਹ ਬੜੇ ਸਵਾਲ ਪੈਦਾ ਕਰਦਾ ਕਿ ਕਿਹੋ ਜਿਹਾ ਰਿਵਿਊ ਬੋਰਡ ਹੈ ਤੇ ਕਿਹੋ ਜਿਹੀ ਅਥਾਰਟੀ ਦਾ ਜਿਹਨਾਂ ਨੇ ਦਬਾਅ ਇਸਤੇਮਾਲ ਕਰਕੇ ਪੁਲਿਸ ਦੀ ਰਿਪੋਰਟ ਤੇ ਫਿਰ ਡਿਸੀਜਨ ਲੈਣਾ ਸੀ ਡਿਸਟ੍ਰਿਕਟ ਮੈਜਿਸਟਰੇਟ ਨੇ ਡਿਸੀਜਨ ਐਵੇਂ ਥੋੜੀ ਲੈ ਲਿਆ ਕਿ ਪੁਲਿਸ ਕਹਿੰਦੀ ਹੈ ਤਾਂ ਮੰਨ ਲਓ ਰਜਿਸਟਰਡ ਵੀ ਚਾਰਜ ਉਹਦਾ ਨਹੀਂ ਰਹਿੰਦਾ ਕਿ ਪੁਲਿਸ ਕਹਿੰਦੀ ਹੈ ਤਾਂ ਮੰਨ ਲਓ ਕੁਝ ਤਾਂ ਦਿਮਾਗ ਆਪਣਾ ਲਾਉਂਦਾ ਉਹਨਾਂ ਦੇ ਸੋਸ਼ਲ ਮੀਡੀਆ ਪੇਜ ਤੇ ਇਹ ਚੀਜ਼ਾਂ ਆ ਰਹੀਆਂ ਨੇ ਬਗੇਰ ਸਿੰਘ ਦਾ ਨਾਮ ਜਿਹੜਾ ਸ ਉਦੇ ਵਿੱਚ ਬਗੇਲ ਸਿੰਘ ਦਾ ਨਾਮ ਆਉਂਦਾ ਕਿਉਂਕਿ ਜਿਹੜਾ ਸੈਕੰਡ ਅਨਲਿਸ ਲਾਇਆ ਗਿਆ ਸੀ ਉਹਨਾਂ ਨੇ ਕਿਹਾ ਸੀਗਾ ਕਿ ਜੱਬਰੂ ਗਰ ਜੇਚੋ ਇਹ ਇਹ ਲੋਕਾਂ ਨਾਲ ਕੰਟੈਕਟ ਚ ਸੀਗੇ ਅਮਰੀਕਾ ਸੀ ਕੈਨੇਡਾ ਸੀ ਆਸਟ੍ਰੇਲੀਆ ਸੀਗਾ ਉਹਦੇ ਬਗੇਲ ਸਿੰਘ ਦਾ ਨਾਮ ਦੀਆਂ ਤਾਂ ਹੋਰ ਵੀ ਬੰਦੇ ਆ ਨਾਮ ਬਗੇਲ ਸਿੰਘ ਬੜਾ ਕਾਮਨ ਨਾਮ ਹੈ ਆਇਡੈਂਟੀਟੀ ਬੜੀ ਔਖੀ ਹੈ ਕਿਹੜਾ ਬਗੇਲ ਸਿੰਘ ਹਜ਼ਾਰਾਂ ਬਗੇਲ ਸਿੰਘ ਐ ਸਿੱਖ ਕੌਮ ਦੇ ਵਿੱਚ ਸਿੱਖ ਪੰਜਾਬ ਦੇ ਵਿੱਚ ਬਗੇਲ ਸਿੰਘ ਚਾਹੇ ਸਿੱਖਾਂ ਦਾ ਨਾਮ ਹੋਵੇ ਜਾਂ ਪੰਜਾਬੀ ਨਾਮ ਹੈ ਬੜੇ ਬੜੇ ਹਜ਼ਾਰਾਂ ਬਗੇਲ ਸਿੰਘ ਨੇ ਹਰ ਬੱਚਾ ਆਪਣੇ ਨਾਮ ਦਾ ਬਗੇਲ ਸਿੰਘ ਲਾ ਲੈਂਦਾ ਜਿਦਾਂ ਧਰਮ ਸਿੰਘ ਹਿਮਾ ਸਿੰਘ ਪੰਜ ਪਿਆਰੇ ਦੇ ਨਾਮ ਬੜੇ ਪੌ ਮਦਲ ਉਹਦੇ ਨਾਲ ਤਾਂ ਕੋਈ ਸਾਬਤ ਤੇ ਹੁੰਦਾ ਕੁਝ ਵੀ ਨਹੀਂ ਹੁੰਦਾ ਇਦਾਂ ਸਾਰੇ ਕਾਨੂੰਨ ਕੈਦਿਆਂ ਨੂੰ ਛਿੱਕੇ ਟੰਕੇ ਕੋਈ ਵੀ ਗੱਲ ਨਾ ਕੋਰਟ ਸੁਣ ਰਹੀ ਹੈ ਨਾ ਕੁਝ ਵੀ ਇੱਕ ਵਾਰੀ ਇੱਕ ਵਾਰੀ ਚਲੋ ਇੱਥੇ ਗਰਾਉਂਡਮੈਂਟ ਗਈ ਜੀ ਉਹਨਾਂ ਨੇ ਕੋਈ ਗਲਤੀ ਕੀਤੀ ਤਾਂ ਉਹਨਾਂ ਨੂੰ ਜੇਲ੍ਹ ਸੁਟਾ ਜੇਲ੍ਹ 'ਚ ਬੈਠੇ ਬੰਦੇ ਨੂੰ ਤੁਸੀਂ ਫਿਰ ਦੁਬਾਰਾ ਦੁਬਾਰਾ ਕੋਈ ਚੀਜ਼ਾਂ ਹੋਰ ਇਧਰ ਉਧਰ ਇਕੱਠੀਆਂ ਕਰਕੇ ਤੇ ਦੁਬਾਰਾ ਦੋ ਦੂਜੇ ਸਾਲ ਦੀ ਦੂਜੇ ਸਾਲ ਤੱਕ ਵੀ ਬੈਂਸ ਸਾਹਿਬ ਉਹਨਾਂ ਨੇ ਫੋਟ ਫੜ ਕੀਤੀ ਕੋਰਟ ਵੀ ਕੋਈ ਡਿਸੀਜਨ ਨਹੀਂ ਲੈ ਪਾਇਆ ਕਿ ਉਹ ਐਨਐਸਏ ਤੇ ਖਤਮ ਹੋ ਉਹ ਦੂਜਾ ਸਾਲ ਖਤਮ ਹੋ ਗਿਆ ਪਰ ਉੱਤੇ ਕੋਈ ਵੀ ਫੈਸਲਾ ਨਹੀਂ ਹੋਇਆ ਕਿ ਉਹ ਠੀਕ ਸੀ ਜਾਂ ਗਲਤ ਸੀ ਉਸ ਤੋਂ ਬਾਅਦ ਚੁਣਾ ਕੁਝ ਇਧਰ ਉਧਰੋਂ ਕਹਤਾ ਜੀ ਫਲਾਣੇ ਬੰਦੇ ਦੇ ਉਹ ਇੱਕ ਬੰਦਾ ਅੰਦਰ ਬੈਠਾ ਹੋਇਆ ਉਹਦੇ ਤੇ ਤੁਸੀਂ ਅੰਦਰ ਬੈਠੇ ਤੇ ਬਾਹਰੋਂ ਜੋ ਮਰਜ਼ੀ ਇਲਜ਼ਾਮ ਲਾਜੋ ਕਿਸੇ ਕੋ ਖੁਆਈ ਜੋ ਜੀ ਹਾਂ ਜੀ ਇਹ ਇਹ ਚੀਜ਼ਾਂ ਹੋ ਰਹੀਆਂ ਪਰ ਮੈਨੂੰ ਲੱਗਦਾ ਹੈ ਕਿ ਇਹ ਤੇ ਇੱਕ ਸਰਕਾਰ ਦੀ ਵੀ ਬੜੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਬੰਦੇ ਨੂੰ ਤੁਸੀਂ ਏਡੀ ਦੂਰ ਜੇਲ੍ਹ 'ਚ ਰੱਖਿਆ ਤੇ ਉੱਥੋਂ ਤੁਸੀਂ ਕਹਿ ਰਹੇ ਕਿ ਉਹ ਸਾਰਾ ਕੁਝ ਕਰੀ ਜਾ ਰਿਹਾ ਫਿਰ ਉਹਨਾਂ ਜੇਲ੍ਹ 'ਚ ਰੱਖਣ ਦਾ ਕੀ ਫਾਇਦਾ ਫਿਰ ਤੁਹਾਨੂੰ ਬਾਹਰ ਆਣਾ ਚਾਹੀਦਾ ਫਿਰ ਤੇ ਉਹ ਹੈ ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੇਰੇ ਖਿਆਲ 'ਕਿ ਬਹੁਤ ਗੈਰਸੰਵਿਧਾਨਿਕ ਕਾਨੂੰਨ ਤੋਂ ਬਾਹਰ ਜਾ ਕੇ ਹੋ ਰਹੀਆਂ ਹੋਰ ਇਹ ਕੋ ਇਹ ਮੇਰੇ ਖਿਆਲ ਹੈ ਕਿ ਜੋ ਇਹਨਾਂ ਨੇ ਪੀਓ ਬੜਾ ਖਤਰਨਾਕ ਹੈ ਜੀ ਉਹ ਇਦਾਂ ਵਾ ਫਿਰ ਉਹ ਇਲੈਕਸ਼ਨ ਦੇ ਵਿੱਚ ਵੀ ਉਹਨੂੰ ਬਹੁਤ ਲੋਕਾਂ ਨੇ ਬਹੁਤ ਪਿਆਰ ਦਿੱਤਾ ਬਹੁਤ ਪੰਜਾਬ ਤੋਂ ਸਭ ਤੋਂ ਵੱਡੇ ਮਾਰਜਨ ਨਾਲ ਜਿੱਤਣ ਦੇ ਬਾਵਜੂਦ ਵੀ ਹੁਣ ਸਰਕਾਰ ਨੂੰ ਮੇਰਾ ਖਿਆਲ ਹੈ ਕਿ ਕੋਹ ਨਾਲ ਤੋਂ ਹੋਰ ਕਿਸੇ ਨਾਮ ਪਬਲਿਕ ਨੂੰ ਕੋਈ ਖਤਰਾ ਨਾ ਕਿਸੇ ਨੂੰ ਇੱਕ ਪੋਲੀਟਿਕਲੀ ਖਤਰਾ ਇਹਨਾਂ ਦੀ ਕਿ ਇਸ ਕਰਕੇ ਕਿ ਉਹ ਅਗਰ ਬਾਹਰ ਆਉਂਦਾ ਤੇ ਉਹ ਇਹ ਜਿਹੜੀ ਕਿ ਇਹਨਾਂ ਦੇ ਜਿਹੜੀ ਪੋਲੀਟੀਕਲ ਜ਼ਮੀਨ ਖਿਸਕ ਰਹੀ ਹੈ ਇਸ ਕਰਕੇ ਕੋਈ ਨਾ ਕੋਈ ਨਾ ਨਵਾਂ ਬਣਾ ਕੇ ਉਹ ਚੀਜ਼ ਹੈ ਕਿ ਉਹਨਾਂ ਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਮੇਰਾ ਤੁਹਾਡਾ ਕਹਿਣਾ ਹੈ ਕਿ ਜਿਹੜਾ ਤੀਸਰਾ ਐਨਐਸ ਲਾਇਆ ਗਿਆ ਵੀ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦੀ ਪਾਰਟੀ ਬਣ ਗਈ ਹੈ ਪੋਲੀਟੀਕਲ ਇਸ ਕਰਕੇ ਪੋਲੀਟੀਕਲੀ ਲਗ ਰਾਜਨੀਤੀ ਤੋਂ ਇਹ ਹਾਂਜੀ ਉਹ ਸਾਰਾ ਰਾਜਨੀਤਿਕ ਕਿ ਉਹ ਐਮਪੀ ਬਣ ਗਏ ਉਹਨਾਂ ਨੂੰ ਪਤਾ ਲੱਗ ਗਿਆ ਕਿ ਲੋਕਾਂ ਦੀ ਉਹਨਾਂ ਚ ਜਿਹੜੀ ਹਰਮਨ ਪਿਆਰਤਾ ਬਹੁਤ ਅੱਗੇ ਤੋਂ ਵੀ ਵਧ ਰਹੀ ਆ ਕਿ ਇਹਨਾਂ ਤੇ ਉਹਨਾਂ ਨੂੰ ਬੜਾ ਉਹਦੇ ਖਿਲਾਫ ਪ੍ਰਪੇਕੰਡਾ ਜਦੋਂ ਹੋਣ ਚੱਲ ਰਿਹਾ ਉਦੋਂ ਵੀ ਕੀਤਾ ਗਿਆ ਪਰ ਲੋਕਾਂ ਨੇ ਉਹ ਐਕਸੈਪਟ ਨਹੀਂ ਕੀਤਾ ਤੇ ਲੋਕਾਂ ਨੇ ਉਹ ਜਦੋਂ ਇਲੈਕਸ਼ਨ ਦੇ ਟਾਈਮ ਤੇ ਬਹੁਤ ਵੱਡੇ ਮਾਰਜਨ ਨਾਲ ਉਹਨਾਂ ਜਿਤਾ ਦੇਣਾ ਫਿਰ ਉਹ ਇਹਨਾਂ ਨੂੰ ਲੋਕਾਂ ਦੇ ਜਿਹੜੇ ਭਾਵਨਾਵਾਂ ਉਹਦਾ ਪਤਾ ਲੱਗਾ ਤੋਂ ਉਤੋਂ ਬਾਅਦ ਚ ਇਹਨਾਂ ਨੂੰ ਲੱਗਾ ਕਿ ਜੇ 바이ຊਨ ਨੂੰ ਉਹਨਾਂ ਵਾਰ ਹੁੰਦਾ ਹੈ ਤੇ ਉਹ ਉਹ ਉਹਦੇ ਜਿਹੜੇ ਪਾਰਟੀ ਆ ਬਹੁਤ ਜਲਦੀ ਗਰੋ ਕਰੂਗੀ ਤੇ ਸਾਡੇ ਕੋਲੋਂ ਜ਼ਮੀਨ ਜਿਹੜੀ ਖਿਸਕ ਜੂਗੀ ਇਸ ਕਰਕੇ ਉਹਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਨਾਲ ਵੀ ਉਹਨੂੰ ਅਸੀਂ ਅੰਦਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਹਮਰਤਾਲ ਸਿੰਘ ਦੇ ਖਿਲਾਫ ਕਿਉਂਕਿ ਹੁਣ 15 ਦੀ <li>ਲਿਸਟ ਆਈ ਹੈ ਹੁਣ ਕਿਸ ਨੂੰ ਦੱਸਿਆ ਜਾ ਰਿਹਾ ਕਿ ਇਹ ਸਾਰੇ ਹਮਰਤਾਲ ਸਿੰਘ ਦੇ ਸਾਥੀ ਹੀ ਹੈਗੇ ਜਿਹੜੇ 15 ਬੰਦਿਆਂ ਦੀ <li>ਲਿਸਟ ਬਣਾ ਕੇ ਭੇਜ ਰਹੇ ਨੇ ਤੇ ਦੂਸਰਾ ਗੁਰਪੀ 39 ਦੇ ਮਟਰਸ਼ੀ ਵੀ ਨਾਮ ਆ ਗਿਆ ਹੈ ਇਹ ਫਿਰ ਤੁਸੀਂ ਚੈਲੰਜ ਕਰੋਗੇ ਤੀਸਰੇ ਇਹਦੇ ਨਹੀਂ ਅਸੀਂ ਤਾਂ ਦੂਸਰੇ ਨੇ ਵੀ ਚੈਲੰਜ ਕੀਤਾ ਸੀ ਉਹ ਤੀਸਰੇ ਨੂੰ ਵੀ ਕਰਾਂਗੇ ਪਰ ਇਹ ਚੀਜ਼ ਹੈ ਕਿ ਮੈਨੂੰ ਲੱਗਦਾ ਹੈ ਕਿ ਇੱਕ ਬੰਦੇ ਨੂੰ ਤੁਸੀਂ ਅੰਦਰ ਰੱਖਿਆ ਤੇ ਉਹਦੇ ਨਾਮ ਤੇ ਤੁਸੀਂ ਕਹੀ ਜਾ ਰਹੇ ਜੀ ਉਹ ਉਹ ਫਲਾਣੇ ਬੰਦੇ ਨੂੰ ਉਹਨੇ ਐਦਾਂ ਕਰਤਾ ਉਦਾਂ ਕਰਤਾ ਇਹ ਕਿ ਇਹ ਗੱਲਾਂ ਕੁਝ ਹਰੇ ਆਮ ਬੰਦੇ ਦੇ ਸਮਝ ਵੀ ਨਹੀਂ ਪੈ ਰਹੀਆਂ ਕਿ ਇਹ ਇੱਕ ਇਹ ਫਿਰ ਅੰਦਰ ਰੱਖਣ ਦਾ ਉਹਨੂੰ ਫਾਇਦਾ ਕੀ ਹੈ ਹੈ ਕਿ ਜੇ ਉਹ ਆਪਣੀ ਮਰਜ਼ੀ ਨਾਲ ਸਭ ਕੁਝ ਕਰੀ ਜਾ ਰਿਹਾ ਫਿਰ ਉਹ ਤੁਹਾਡੇ ਕੰਟਰੋਲ ਚ ਹੈ ਤੁਹਾਡੀ ਕਸਟਡੀ ਚ ਹੈ ਤੇ ਸਰਕਾਰ ਦੀ ਵੀ ਤਾਂ ਕੋਈ ਜ਼ਿੰਮੇਵਾਰੀ ਬਣਦੀ ਹੈ ਇਸ ਕਰਕੇ ਮੇਰਾ ਖਿਆਲ ਹੈ ਕਿ ਸਭ ਕੁਝ ਪੋਲੀਟੀਕਲੀ ਜਿਹੜੇ ਜਿਹੜੀ ਆ ਇਹ ਬਦਲਾਖੋਰੀ ਆ ਕਿ ਉਹਨੂੰ ਕਿਸ ਤਰ੍ਹਾਂ ਕਿਸੇ ਤਰੀਕੇ ਨਾਲ ਅਸੀਂ ਉਹਨੂੰ ਰੋਕ ਸਕੀਏ ਜਿਹੜੇ ਪੋਲੀਟੀਕਲ ਕਿਹੜੇ ਪਾਰਟੀ تقريبا ਮੇਰੇ ਖਿਆਲ ਹੈ ਕਿ ਇਸ ਮਾਮਲੇ ਤੇ ਸਾਰੀਆਂ ਪਾਰਟੀਆਂ ਹੁਣ ਉਹਨਾਂ ਨੂੰ ਜਦੋਂ ਜੋ ਇਲੈਕਸ਼ਨ ਤੋਂ ਬਾਅਦ ਸਾਰਿਆਂ ਨੂੰ ਥੋੜਾ ਜਿਹਾ ਇਸ ਚੀਜ਼ ਦਾ ਖਤਰਾ ਹੈ ਕਿ ਉਹ ਉਹਨਾਂ ਦੇ ਆਉਣ ਨਾਲ ਕਾਫੀ ਕੁਝ ਬਦਲ ਸਕਦਾ ਤੇ ਇਸ ਕਰਕੇ ਸਾਰਿਆਂ ਦਾ ਇਹ ਖਾਸ ਕਰਕੇ ਜੁम्मेवार ਤੇ ਪੰਜਾਬ ਸਰਕਾਰੀ ਆ ਹੁਣ ਜੇ ਕਿਸੇ ਬੰਦੇ ਨੂੰ ਕੋਈ ਸਕਿਉਰਟੀ ਤੇ ਅਸੀਂ ਕਹਿੰਨੇ ਕਿ ਪੂਰੇ ਪੰਜਾਬ ਦੇ ਲੋਕਾਂ ਦੀ ਜੁम्मे ਜੁਮੇਵਾਰੀ ਬਣਦੀ ਸਰਕਾਰ ਦੀ ਕਿ ਉਹਨਾਂ ਨੂੰ ਸਕਿਉਰਟੀ ਫਿਰ ਵੀ ਦਿਨ ਦੇ ਅੜੇ ਕਤਲ ਹੋ ਰਿਹਾ ਤੇ ਉਹ ਕਤਲ ਹੋਉਂਦਾ ਕਿ ਇਸ ਫੇਲਿਅਰ ਤੇ ਸਰਕਾਰ ਦਾ ਹੈ ਤੇ ਪਾ ਤੁਸੀਂ ਕਿਸੇ ਇੰਡੀਵਿਜੂਅਲ ਬੰਦੇ ਤੇ ਰਹੇ ਜੋ ਇਹ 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 ਤੇ ਮੇਰਾ ਖਿਆਲ ਕੋਈ ਗੱਲ ਬਣਦੀ ਨਹੀਂ ਨਾ ਕਿ ਜੇ ਨਾ ਨਾ ਇਹਨਾਂ ਬੰਦਿਆਂ ਨੂੰ ਕਿਸੇ ਨੂੰ ਵੀ ਥ੍ਰੈਟ ਆ ਉਹ ਜਾਂ ਕਿਸੇ ਤੱਕ ਮਰਡਰ ਹੋ ਗਿਆ ਤੇ ਤੁਹਾਨੂੰ ਕੋਈ ਇਨਪੁਟ ਪਹਿਲਾਂ ਸੀ ਤੁਸੀਂ ਉਹਨੂੰ ਸਕਿਉਰਟੀ ਸੇਫ ਕਰਨਾ ਸੀ ਹੁਣ ਦਿਨ ਦਿਹਾੜੇ ਰੋਜ਼ ਕੋਈ ਮੇਰੇ ਖਾਲੇ ਪਤਾ ਨਹੀਂ ਕਿੰਨੇ ਕਤਲ ਹੋ ਜਾ ਰਹੇ ਤੇ ਇਹ ਕੀ ਹੈ ਕਿ ਤੁਸੀਂ ਜਿਹੜਾ ਕੋਈ ਬੰਦਾ ਕੋਈ ਦੂਰ ਬੈਠਾ ਜਾਂ ਜਿੱਤੋਂ ਖਤਰਾ ਉਹਦੇ ਨਾਂ ਤੇ ਪਾ ਦਿਓ ਤੇ ਆਪ ਤੁਸੀਂ ਭਰੀ ਹੋ ਜੋ ਮੇਰੇ ਖਾਲੇ ਇਹ ਤਾਂ ਬਹੁਤ ਗੰਤ ਗੱਲ ਹੈ